ਆਪਣੀ ਮੰਗ ਰੱਖ ਸਕਦੇ ਨੇ। ਤੇ ਮੈਂ ਅੱਜ ਬਠਿੰਡੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਹਿਲੇ ਵੀ ਜਿਹੜੀ ਬਹੁਤ ਵੱਡੀ ਲੋੜ ਸੀ ਕਿਸ਼ਤੀਆਂ ਦੀ ਤੇ ਪੀਣ ਦੇ ਪਾਣੀ ਦੀ, ਚਾਰ ਦਿਨ ਪਹਿਲੇ ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਇੱਥੋਂ ਕਿਸ਼ਤੀਆਂ ਤੇ ਪੀਣ ਦਾ ਪਾਣੀ ਭੇਜਿਆ। ਅੱਜ ਇੱਕ ਹੋਰ ਟਰੱਕ ਭਰ ਕੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ। ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਔਖੇ ਸਮੇਂ 'ਚ ਉਹ ਹੜ੍ਹ ਪੀੜਤ ਲੋਕਾਂ ਜਿਨ੍ਹਾਂ ਦੇ ਘਰ ਰੁੱਲ ਗਏ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ, ਪਸ਼ੂ ਡੰਗਰ ਰੁੱਲ ਗਏ, ਜਿਹੜੇ ਵਿਚਾਰੇ ਮਜ਼ਦੂਰ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਸੀ, ਉਹਨਾਂ ਦਾ ਸਭ ਕੁਝ ਰੁੱਲ ਗਿਆ, ਛੋਟੇ ਦੁਕਾਨਦਾਰ ਹੁਣ, ਹਰ ਵਰਗ ਬੁਰੀ ਤਰ੍ਹਾਂ ਪੀੜਿਤ ਹੈਗਾ ਤੇ ਮਹੀਨਾ ਭਰ ਹੋ ਗਿਆ ਜਿੱਥੇ ਪਾਣੀ ਦਸ ਦਸ ਫੁੱਟ ਖੜਿਆ ਹੋਇਆ ਹੈ। ਅੱਜ ਬਹੁਤ ਲੋੜ ਹੈ, ਸਭ ਤੋਂ ਵੱਡੀ ਲੋੜ ਕਿਸ਼ਤੀਆਂ ਦੀ ਹੈਗੀ। ਜੇ ਕਿਸੇ ਇਲਾਕੇ 'ਚ ਕੋਈ ਕਿਸੇ ਨੂੰ ਜਾਣਦਾ ਹੈ ਜਿਹੜੇ ਸਾਨੂੰ ਕਿਸ਼ਤੀਆਂ ਇਮੀਡੀਏਟਲੀ ਡਿਲੀਵਰ ਕਰ ਸਕਦਾ, ਆਹ ਨੰਬਰ ਇੱਥੇ ਲਿਖੇ ਹੋਏ ਨੇ, ਤੁਹਾਨੂੰ ਬੇਨਤੀ ਹੈ ਇਸ ਨੰਬਰ 'ਚ, ਇਸ ਹੈਲਪਲਾਈਨ ਨੰਬਰ 'ਚ ਸਾਨੂੰ ਕੰਟੈਕਟ ਕਰੋ। ਜੇ ਤੁਸੀਂ ਕੁਝ ਮਦਦ ਕਰਨਾ ਚਾਹੁੰਦੇ ਹੋ, ਜਿਵੇਂ ਤਰਪਾਲਾਂ ਦੀ ਬਹੁਤ ਲੋੜ ਹੈ, ਸੁੱਕੇ ਰਾਸ਼ਨ ਦੀ, ਸੁੱਕੇ ਦੁੱਧ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਹਰੇ ਚਾਰੇ ਦੀ ਲੋੜ ਹੈ, ਭੱਠੇ ਦੀ ਲੋੜ ਹੈ, ਲੇਡੀਜ਼ ਨੂੰ ਸੈਨੀਟਰੀ ਪੈਡਸ ਦੀ ਲੋੜ ਹੈ, ਬੱਚਿਆਂ ਵਾਸਤੇ ਡਾਈਪਰਸ ਦੀ ਲੋੜ ਹੈ, ਹਰ ਤਰ੍ਹਾਂ ਦੀ ਜਿਹੜੀ ਲੋੜ ਹੈਗੀ, ਜੇ ਤੁਸੀਂ ਕੁਝ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਇਸ ਥਾਂ 'ਚ ਤੁਸੀਂ ਆਪ ਦੀ ਮਦਦ ਭੇਜ ਸਕਦੇ ਹੋ, ਤਾਂ ਕਿ ਸਾਡੇ ਯੂਥ ਦੇ ਨੌਜਵਾਨ ਜਿਹੜਾ ਵੀ ਇੱਥੇ ਫੋਨ ਕਰ ਰਿਹਾ ਮਦਦ ਵਾਸਤੇ, ਉਹਨਾਂ ਤਾਈਂ ਅਸੀਂ ਮਦਦ ਪਹੁੰਚਾ ਸਕਦੇ ਹਾਂ। ਮੈਂ ਬੇਨਤੀ ਸਿਰਫ ਇੰਨੀ ਕਰਾਂਗੀ, ਕਿਉਂਕਿ ਬਹੁਤ ਸਾਰੇ ਟੈਲੀਫੋਨ ਕਾਲਸ ਇੱਥੇ ਆ ਰਹੇ ਨੇ, ਕਿਉਂਕਿ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਹੈ। ਇਹ ਚੀਜ਼ਾਂ ਉਹਨਾਂ ਵਾਸਤੇ ਜਿਹੜੇ ਪਾਣੀ 'ਚ ਫਸੇ ਹੋਏ ਨੇ, ਜਿਹੜੇ ਆਪਣੇ ਘਰੋਂ ਬਾਹਰ ਨਿਕਲ ਨਹੀਂ ਪਾ ਰਹੇ, ਉਹਨਾਂ ਤਾਈਂ ਰਾਹਤ ਪਹੁੰਚਾਉਣ ਵਾਸਤੇ, ਉਹਨਾਂ ਨੂੰ ਰਾਹਤ ਦੇ ਕੇ ਜਿੱਥੇ ਮੀਂਹ ਪੈ ਰਿਹਾ ਅਜੇ ਉੱਥੋਂ ਵੀ ਲੋਕੀ ਮੰਗਣਾ ਸ਼ੁਰੂ ਕਰ ਰਹੇ ਨੇ, ਲੇਕਿਨ ਇਹ ਹੈਲਪਲਾਈਨ ਨੰਬਰ ਪਹਿਲੇ ਆਪਾਂ ਉਹਨਾਂ ਸਾਰੇ ਜ਼ਿਲ੍ਹਿਆਂ 'ਚ ਜਿਹੜੇ ਪਾਣੀ 'ਚ ਸਾਰੇ ਫਸੇ ਹੋਏ ਨੇ, ਜਿਨ੍ਹਾਂ ਦਾ ਸਭ ਕੁਝ ਰੁੱਲ ਗਿਆ ਹੈਗਾ। ਸੋ ਜਿੱਥੇ ਮੈਂ ਧੰਨਵਾਦ ਕਰਦੀ ਹਾਂ ਬਠਿੰਡੇ ਦੀ ਸਮੂਹ ਟੀਮ ਨੂੰ, ਮੈਂ ਆਸ ਵੀ ਕਰਦੀ ਹਾਂ ਕਿ ਰਲ ਮਿਲ ਕੇ ਆਪਾਂ ਇਸ ਕਾਰਜ ਨੂੰ ਸਿਰੇ ਲਾਈਏ, ਜਿੱਥੇ ਸਾਰੇ ਪੰਜਾਬ ਦੇ ਲੋਕੀ, ਦੇਸ਼ 'ਚ, ਦੁਨੀਆ 'ਚ ਜਿੱਥੇ ਵੀ ਔਖਿਆਈ ਆਉਂਦੀ ਹੈ, ਜੇ ਕੋਵਿਡ ਆਇਆ ਤਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠਿਆ ਸੀ, ਗੁਰਦੁਆਰਾ ਸੀ, ਅਸੀਂ ਕੋਵਿਡ ਦੇ ਲੰਗਰ ਲਾਏ। ਆਪਣੇ ਇਲਾਕੇ 'ਚ ਵੀ ਕਨਸੈਂਟਰੇਟਰ ਦੇ ਲੰਗਰ ਸਭ ਤੋਂ ਪਹਿਲੇ ਆਪਾਂ ਸ਼ੁਰੂ ਕੀਤੇ, ਦਿੱਲੀ ਹੋਏ, ਹਰ ਥਾਂ ਆਪਾਂ ਕੀਤਾ। ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਲੇਕਿਨ ਸਾਡੇ ਬਾਰੇ ਨਾ ਦੇਸ਼ 'ਚ ਕੋਈ ਸੁਣ ਰਿਹਾ ਹੈਗਾ ਤੇ ਨਾ ਸੂਬੇ 'ਚ ਕੋਈ ਸੁਣ ਰਿਹਾ ਹੈ। ਸੋ ਅਸੀਂ ਰਲ ਮਿਲ ਕੇ ਆਪ ਹੰਭਲਾ ਮਾਰ ਕੇ ਆਪਣੇ ਭੈਣ ਭਰਾਵਾਂ ਦੇ ਕੰਮ ਆਈਏ। ਉਹਨਾਂ ਦੇ ਇਹਦੇ ਬਾਅਦ ਉਹਨਾਂ ਦੇ ਮਕਾਨ ਵੀ ਰਿਪੇਅਰ ਕਰਨ ਦੀ ਲੋੜ ਹੋਊਗੀ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ ਉਹਨਾਂ ਨੂੰ ਉਹ ਵੀ ਮਿਹਨਤ ਮਦਦ ਦੀ ਲੋੜ ਹੋਊਗੀ, ਲੇਕਿਨ ਅੱਜ ਜਾਨਾਂ ਬਚਾਉਣ ਦੀ ਲੋੜ ਹੈ। ਉਹਨਾਂ ਦੇ ਪਸ਼ੂ ਡੰਗਰ, ਉਹਨਾਂ ਨੂੰ ਜ਼ਰੂਰੀ ਚੀਜ਼ਾਂ, ਭਾਵੇਂ ਟਾਰਚ ਬੈਟਰੀ ਹੋਏ, ਦਵਾਈ ਹੋਏ, ਜੋ ਤੁਸੀਂ ਪਾ ਸਕਦੇ ਹੋ, ਕੱਪੜੇ, ਜੋ ਯੋਗਦਾਨ ਤੁਸੀਂ ਪਾ ਸਕਦੇ ਹੋ, ਇਹਨਾਂ ਹੈਲਪਲਾਈਨ ਨੰਬਰ 'ਤੇ ਫੋਨ ਕਰਕੇ ਤੁਸੀਂ ਆਪ ਦਾ ਯੋਗਦਾਨ ਜ਼ਰੂਰ ਪਾਓ ਤੇ ਰਲ ਮਿਲ ਕੇ ਅਸੀਂ ਇਹ ਸਮਾਨ ਉਹ ਸਾਰਿਆਂ ਕੋਲ ਪਹੁੰਚਾਈਏ ਜੋ ਵੀ ਇਸ ਨੰਬਰ 'ਤੇ ਆਸ ਤੇ ਉਮੀਦ ਦੇ ਨਾਲ ਜਿਹੜਾ ਫੋਨ ਕਰਦਾ ਹੈ।
ਹਰਮੀਤ ਪਠਾਨ ਮਾਜਰੇ ਦੀ ਮੈਡਮ, ਹਰਮੀਤ ਪਠਾਨ।
ਬਾਜਵਾ ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਫਰਾਰ ਹੋ ਜਾਣਾ, ਗ੍ਰਿਫਤਾਰੀ ਤੋਂ ਬਾਅਦ ਫਰਾਰ ਹੋ ਜਾਣਾ ਮੌਜੂਦਾ ਐਮਐਲਏ।
ਹੈਗਾ। ਬੀਬਾ ਜੀ, ਕੀ ਕੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਤੁਸੀਂ ਇਸ ਸਮੇਂ 'ਚ ਜਿੱਥੇ ਪੰਜਾਬ ਸੰਕਟ ਦੇ ਨਾਲ ਜੂਝ ਰਿਹਾ ਹੈ, ਤੁਹਾਨੂੰ ਇਹਨਾਂ ਦੇ ਡਰਾਮਿਆਂ ਦੀ ਪਈ ਹੋਈ ਹੈ।
ਚਲੋ ਜੀ, thank you ਭਾਜੀ।
ਹਾਂ, ਇਹ ਇਹਨਾਂ ਨੇ ਪਹਿਲੇ ਪਹਿਲੇ ਕਿਉਂ ਨਹੀਂ ਆ, ਜਦ ਲੈਂਡ ਪੂਲਿੰਗ ਕਿਉਂ ਨਹੀਂ ਆ? ਛੱਡੋ, ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਇਸ ਨਿਕੰਮੀ ਸਰਕਾਰ ਦੀ ਕੀ ਗੱਲ ਕਰਨੀ ਹੈ, ਜਿਹੜੇ ਆਪਣੇ ਲੋਕਾਂ ਨੂੰ ਛੱਡ ਕੇ ਦੂਜੇ ਵਾਏ ਮੁੱਦਾ ਹਟਾਉਣ ਦੇ, ਧਿਆਨ ਭਟਕਾਉਣ ਦੀ ਇਹਨਾਂ ਦੀ ਸਾਜ਼ਿਸ਼ ਹੈ।
ਤੇ ਕਾਰਗੁਜ਼ਾਰ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਡਮ?
ਇਹਨਾਂ ਨੂੰ ਮੁਬਾਰਕ ਹੋ। ਮੈਂ ਨਹੀਂ ਕੋਈ ਗੱਲ ਕਰਨੀ। ਜਿੱਥੋਂ ਇੱਕ ਪਠਾਨਕੋਟ ਚੌਕ ਕਿਹਾ ਜਾਂਦਾ ਹੈ ਲੁਧਿਆਣੇ, ਜਲੰਧਰ ਸ਼ਹਿਰ ਦੇ ਵਿੱਚ, ਜਿੱਥੋਂ ਇੱਕ ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਤੇ ਇੱਥੇ ਇੱਕ ਖੋਲਿਆ ਗਿਆ, ਜਿੱਥੇ ਜਿੱਥੇ ਜਿਹਨੂੰ ਜਿਸ ਚੀਜ਼ ਦੀ ਲੋੜ ਹੈ, ਉੱਥੇ ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਹੜ੍ਹ ਪੀੜਤ ਇਲਾਕੇ ਦੇ ਲੋਕੀ ਆਪਣੀ ਮੰਗ ਰੱਖ ਸਕਦੇ ਨੇ। ਤੇ ਮੈਂ ਅੱਜ ਬਠਿੰਡੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਹਿਲੇ ਵੀ ਜਿਹੜੀ ਬਹੁਤ ਵੱਡੀ ਲੋੜ ਸੀ ਕਿਸ਼ਤੀਆਂ ਦੀ ਤੇ ਪੀਣ ਦੇ ਪਾਣੀ ਦੀ, ਚਾਰ ਦਿਨ ਪਹਿਲੇ ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਇੱਥੋਂ ਕਿਸ਼ਤੀਆਂ ਤੇ ਪੀਣ ਦਾ ਪਾਣੀ ਭੇਜਿਆ। ਅੱਜ ਇੱਕ ਹੋਰ ਟਰੱਕ ਭਰ ਕੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ। ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਔਖੇ ਸਮੇਂ 'ਚ ਉਹ ਹੜ੍ਹ ਪੀੜਤ ਲੋਕਾਂ ਜਿਨ੍ਹਾਂ ਦੇ ਘਰ ਰੁੱਲ ਗਏ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ, ਪਸ਼ੂ ਡੰਗਰ ਰੁੱਲ ਗਏ, ਜਿਹੜੇ ਵਿਚਾਰੇ ਮਜ਼ਦੂਰ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਸੀ, ਉਹਨਾਂ ਦਾ ਸਭ ਕੁਝ ਰੁੱਲ ਗਿਆ, ਛੋਟੇ ਦੁਕਾਨਦਾਰ ਹੁਣ, ਹਰ ਵਰਗ ਬੁਰੀ ਤਰ੍ਹਾਂ ਪੀੜਿਤ ਹੈਗਾ ਤੇ ਮਹੀਨਾ ਭਰ ਹੋ ਗਿਆ ਜਿੱਥੇ ਪਾਣੀ ਦਸ ਦਸ ਫੁੱਟ ਖੜਿਆ ਹੋਇਆ ਹੈ। ਅੱਜ ਬਹੁਤ ਲੋੜ ਹੈ, ਸਭ ਤੋਂ ਵੱਡੀ ਲੋੜ ਕਿਸ਼ਤੀਆਂ ਦੀ ਹੈਗੀ। ਜੇ ਕਿਸੇ ਇਲਾਕੇ 'ਚ ਕੋਈ ਕਿਸੇ ਨੂੰ ਜਾਣਦਾ ਹੈ ਜਿਹੜੇ ਸਾਨੂੰ ਕਿਸ਼ਤੀਆਂ ਇਮੀਡੀਏਟਲੀ ਡਿਲੀਵਰ ਕਰ ਸਕਦਾ, ਆਹ ਨੰਬਰ ਇੱਥੇ ਲਿਖੇ ਹੋਏ ਨੇ, ਤੁਹਾਨੂੰ ਬੇਨਤੀ ਹੈ ਇਸ ਨੰਬਰ 'ਚ, ਇਸ ਹੈਲਪਲਾਈਨ ਨੰਬਰ 'ਚ ਸਾਨੂੰ ਕੰਟੈਕਟ ਕਰੋ। ਜੇ ਤੁਸੀਂ ਕੁਝ ਮਦਦ ਕਰਨਾ ਚਾਹੁੰਦੇ ਹੋ, ਜਿਵੇਂ ਤਰਪਾਲਾਂ ਦੀ ਬਹੁਤ ਲੋੜ ਹੈ, ਸੁੱਕੇ ਰਾਸ਼ਨ ਦੀ, ਸੁੱਕੇ ਦੁੱਧ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਹਰੇ ਚਾਰੇ ਦੀ ਲੋੜ ਹੈ, ਭੱਠੇ ਦੀ ਲੋੜ ਹੈ, ਲੇਡੀਜ਼ ਨੂੰ ਸੈਨੀਟਰੀ ਪੈਡਸ ਦੀ ਲੋੜ ਹੈ, ਬੱਚਿਆਂ ਵਾਸਤੇ ਡਾਈਪਰਸ ਦੀ ਲੋੜ ਹੈ, ਹਰ ਤਰ੍ਹਾਂ ਦੀ ਜਿਹੜੀ ਲੋੜ ਹੈਗੀ, ਜੇ ਤੁਸੀਂ ਕੁਝ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਇਸ ਥਾਂ 'ਤੇ ਤੁਸੀਂ ਆਪ ਦੀ ਮਦਦ ਭੇਜ ਸਕਦੇ ਹੋ, ਤਾਂ ਕਿ ਸਾਡੇ ਯੂਥ ਦੇ ਨੌਜਵਾਨ ਜਿਹੜਾ ਵੀ ਇੱਥੇ ਫੋਨ ਕਰ ਰਿਹਾ ਮਦਦ ਵਾਸਤੇ, ਉਹਨਾਂ ਤਾਈਂ ਅਸੀਂ ਮਦਦ ਪਹੁੰਚਾ ਸਕਦੇ ਹਾਂ। ਮੈਂ ਬੇਨਤੀ ਸਿਰਫ ਇੰਨੀ ਕਰਾਂਗੀ, ਕਿਉਂਕਿ ਬਹੁਤ ਸਾਰੇ ਟੈਲੀਫੋਨ ਕਾਲਸ ਇੱਥੇ ਆ ਰਹੇ ਨੇ, ਕਿਉਂਕਿ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਹੈ।
ਇਹ ਚੀਜ਼ਾਂ ਉਹਨਾਂ ਵਾਸਤੇ ਜਿਹੜੇ ਪਾਣੀ 'ਚ ਫਸੇ ਹੋਏ ਨੇ, ਜਿਹੜੇ ਆਪਣੇ ਘਰੋਂ ਬਾਹਰ ਨਿਕਲ ਨਹੀਂ ਪਾ ਰਹੇ, ਉਹਨਾਂ ਤਾਈਂ ਰਾਹਤ ਪਹੁੰਚਾਉਣ ਵਾਸਤੇ, ਉਹਨਾਂ ਨੂੰ ਰਾਹਤ ਦੇ ਕੇ ਜਿੱਥੇ ਮੀਂਹ ਪੈ ਰਿਹਾ ਅਜੇ ਉੱਥੋਂ ਵੀ ਲੋਕੀ ਮੰਗਣਾ ਸ਼ੁਰੂ ਕਰ ਰਹੇ ਨੇ, ਲੇਕਿਨ ਇਹ ਹੈਲਪਲਾਈਨ ਨੰਬਰ ਪਹਿਲੇ ਆਪਾਂ ਉਹਨਾਂ ਸਾਰੇ ਜ਼ਿਲ੍ਹਿਆਂ 'ਚ ਜਿਹੜੇ ਪਾਣੀ 'ਚ ਸਾਰੇ ਫਸੇ ਹੋਏ ਨੇ, ਜਿਨ੍ਹਾਂ ਦਾ ਸਭ ਕੁਝ ਰੁਲ ਗਿਆ ਹੈਗਾ। ਸੋ ਜਿੱਥੇ ਮੈਂ ਧੰਨਵਾਦ ਕਰਦੀ ਹਾਂ ਬਠਿੰਡੇ ਦੀ ਸਮੂਹ ਟੀਮ ਨੂੰ, ਮੈਂ ਆਸ ਵੀ ਕਰਦੀ ਹਾਂ ਕਿ ਰਲ ਮਿਲ ਕੇ ਆਪਾਂ ਇਸ ਕਾਰਜ ਨੂੰ ਸਿਰੇ ਲਾਈਏ, ਜਿੱਥੇ ਸਾਰੇ ਪੰਜਾਬ ਦੇ ਲੋਕੀ, ਦੇਸ਼ 'ਚ, ਦੁਨੀਆ 'ਚ ਜਿੱਥੇ ਵੀ ਔਖਿਆਈ ਆਉਂਦੀ ਹੈ, ਜੇ ਕੋਵਿਡ ਆਇਆ ਤਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠਿਆ ਸੀ, ਗੁਰਦੁਆਰਾ ਸੀ, ਅਸੀਂ ਕੋਵਿਡ ਦੇ ਲੰਗਰ ਲਾਏ। ਆਪਣੇ ਇਲਾਕੇ 'ਚ ਵੀ ਕਨਸੈਂਟਰੇਟਰ ਦੇ ਲੰਗਰ ਸਭ ਤੋਂ ਪਹਿਲੇ ਆਪਾਂ ਸ਼ੁਰੂ ਕੀਤੇ, ਦਿੱਲੀ ਹੋਏ, ਹਰ ਥਾਂ ਆਪਾਂ ਕੀਤਾ। ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਲੇਕਿਨ ਸਾਡੇ ਬਾਰੇ ਨਾ ਦੇਸ਼ 'ਚ ਕੋਈ ਸੁਣ ਰਿਹਾ ਹੈਗਾ ਤੇ ਨਾ ਸੂਬੇ 'ਚ ਕੋਈ ਸੁਣ ਰਿਹਾ ਹੈ। ਸੋ ਅਸੀਂ ਰਲ ਮਿਲ ਕੇ ਆਪ ਹੰਭਲਾ ਮਾਰ ਕੇ ਆਪਣੇ ਭੈਣ ਭਰਾਵਾਂ ਦੇ ਕੰਮ ਆਈਏ। ਉਹਨਾਂ ਦੇ ਇਹਦੇ ਬਾਅਦ ਉਹਨਾਂ ਦੇ ਮਕਾਨ ਵੀ ਰਿਪੇਅਰ ਕਰਨ ਦੀ ਲੋੜ ਹੋਊਗੀ, ਜਿਨ੍ਹਾਂ ਦੀ ਫਸਲਾਂ ਰੁਲ ਗਿਆ ਉਹਨਾਂ ਨੂੰ ਉਹ ਵੀ ਮਿਹਨਤ ਮਦਦ ਦੀ ਲੋੜ ਹੋਊਗੀ, ਲੇਕਿਨ ਅੱਜ ਜਾਨਾਂ ਬਚਾਉਣ ਦੀ ਲੋੜ ਹੈ। ਉਹਨਾਂ ਦੇ ਪਸ਼ੂ ਡੰਗਰ, ਉਹਨਾਂ ਨੂੰ ਜ਼ਰੂਰੀ ਚੀਜ਼ਾਂ, ਭਾਵੇਂ ਟਾਰਚ ਬੈਟਰੀ ਹੋਏ, ਦਵਾਈ ਹੋਏ, ਜੋ ਤੁਸੀਂ ਪਾ ਸਕਦੇ ਹੋ, ਕੱਪੜੇ, ਜੋ ਯੋਗਦਾਨ ਤੁਸੀਂ ਪਾ ਸਕਦੇ ਹੋ, ਇਹਨਾਂ ਹੈਲਪਲਾਈਨ ਨੰਬਰ 'ਤੇ ਫੋਨ ਕਰਕੇ ਤੁਸੀਂ ਆਪ ਦਾ ਯੋਗਦਾਨ ਜ਼ਰੂਰ ਪਾਓ ਤੇ ਰਲ ਮਿਲ ਕੇ ਅਸੀਂ ਇਹ ਸਮਾਨ ਉਹ ਸਾਰਿਆਂ ਕੋਲ ਪਹੁੰਚਾਈਏ ਜੋ ਵੀ ਇਸ ਨੰਬਰ 'ਤੇ ਆਸ ਤੇ ਉਮੀਦ ਦੇ ਨਾਲ ਜਿਹੜਾ ਫੋਨ ਕਰਦਾ ਹੈ।
ਹਰਮੀਤ ਪਠਾਨ ਮਾਜਰਾ ਦੀ ਮੈਡਮ ਆਉਣੀ ਹੈ, ਹਰਮੀਤ ਪਠਾਨ ਮਾਜਰਾ ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਫਰਾਰ ਹੋ ਜਾਣਾ, ਗ੍ਰਿਫਤਾਰੀ ਤੋਂ ਬਾਅਦ ਫਰਾਰ ਹੋ ਜਾਣਾ ਮੌਜੂਦਾ ਐਮਐਲਏ।
ਬੀਬਾ ਜੀ, ਕੀ ਕੀ ਸਮਾਨ ਭੇਜਿਆ? ਬੀਬਾ ਜੀ, ਕੀ ਕੀ ਸਮਾਨ ਹੈਗਾ? ਬੀਬਾ ਜੀ, ਕੀ ਕੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਤੁਸੀਂ ਇਸ ਸਮੇਂ 'ਚ ਜਿੱਥੇ ਪੰਜਾਬ ਸੰਕਟ ਦੇ ਨਾਲ ਜੂਝ ਰਿਹਾ ਹੈ, ਤੁਹਾਨੂੰ ਇਹਨਾਂ ਦੇ ਡਰਾਮਿਆਂ ਦੀ ਪਈ ਹੋਈ ਹੈ।
ਚਲੋ ਜੀ, thank you
ਹਾਂ, ਇਹਨਾਂ ਨੇ ਪਹਿਲੇ ਪਹਿਲੇ ਕਿਉਂ ਨਹੀਂ ਆ, ਜਦ ਲੈਂਡ ਪੂਲਿੰਗ ਕਿਉਂ ਨਹੀਂ ਆ? ਛੱਡੋ, ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਇਸ ਨਿਕੰਮੀ ਸਰਕਾਰ ਦੀ ਕੀ ਗੱਲ ਕਰਨੀ ਹੈ, ਜਿਹੜੇ ਆਪਣੇ ਲੋਕਾਂ ਨੂੰ ਛੱਡ ਕੇ ਦੂਜੇ ਵਾਏ ਮੁੱਦਾ ਹਟਾਉਣ ਦੇ, ਧਿਆਨ ਭਟਕਾਉਣ ਦੀ ਇਹਨਾਂ ਦੀ ਸਾਜ਼ਿਸ਼ ਹੈ।
ਤੇ ਕਾਰਗੁਜ਼ਾਰ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਡਮ?
ਇਹਨਾਂ ਨੂੰ ਮੁਬਾਰਕ ਹੋਏ, ਮੈਂ ਨਹੀਂ ਕੋਈ ਗੱਲ ਕਰਨੀ। ਪਠਾਨਕੋਟ ਚੌਕ ਕਿਹਾ ਜਾਂਦਾ ਹੈ ਲੁਧਿਆਣੇ, ਜਲੰਧਰ ਸ਼ਹਿਰ ਦੇ ਵਿੱਚ, ਜਿੱਥੋਂ ਇੱਕ ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਤੇ ਇੱਥੇ ਇੱਕ ਖੋਲਿਆ ਗਿਆ, ਜਿੱਥੇ ਜਿੱਥੇ ਜਿਹਨੂੰ ਜਿਸ ਚੀਜ਼ ਦੀ ਲੋੜ ਹੈ ਉੱਥੇ ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਹੜ੍ਹ ਪੀੜਤ ਇਲਾਕੇ ਦੇ ਲੋਕੀ ਆਪਣੀ ਮੰਗ ਰੱਖ ਸਕਦੇ ਨੇ। ਤੇ ਮੈਂ ਅੱਜ ਬਠਿੰਡੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਪਹਿਲੇ ਵੀ ਜਿਹੜੀ ਬਹੁਤ ਵੱਡੀ ਲੋੜ ਸੀ ਕਿਸ਼ਤੀਆਂ ਦੀ ਤੇ ਪੀਣ ਦੇ ਪਾਣੀ ਦੀ, ਚਾਰ ਦਿਨ ਪਹਿਲੇ ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਇੱਥੋਂ ਕਿਸ਼ਤੀਆਂ ਤੇ ਪੀਣ ਦਾ ਪਾਣੀ ਭੇਜਿਆ। ਅੱਜ ਇੱਕ ਹੋਰ ਟਰੱਕ ਭਰ ਕੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ। ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਔਖੇ ਸਮੇਂ 'ਚ ਉਹ ਹੜ੍ਹ ਪੀੜਤ ਲੋਕਾਂ ਜਿਨ੍ਹਾਂ ਦੇ ਘਰ ਰੁੱਲ ਗਏ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ, ਪਸ਼ੂ ਡੰਗਰ ਰੁੱਲ ਗਏ, ਜਿਹੜੇ ਵਿਚਾਰੇ ਮਜ਼ਦੂਰ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਸੀ, ਉਹਨਾਂ ਦਾ ਸਭ ਕੁਝ ਰੁੱਲ ਗਿਆ, ਛੋਟੇ ਦੁਕਾਨਦਾਰ ਹੁਣ, ਹਰ ਵਰਗ ਬੁਰੀ ਤਰ੍ਹਾਂ ਪੀੜਿਤ ਹੈਗਾ ਤੇ ਮਹੀਨਾ ਭਰ ਹੋ ਗਿਆ ਜਿੱਥੇ ਪਾਣੀ ਦਸ ਦਸ ਫੁੱਟ ਖੜਿਆ ਹੋਇਆ ਹੈ। ਅੱਜ ਬਹੁਤ ਲੋੜ ਹੈ, ਸਭ ਤੋਂ ਵੱਡੀ ਲੋੜ ਕਿਸ਼ਤੀਆਂ ਦੀ ਹੈਗੀ। ਜੇ ਕਿਸੇ ਇਲਾਕੇ 'ਚ ਕੋਈ ਕਿਸੇ ਨੂੰ ਜਾਣਦਾ ਹੈ ਜਿਹੜੇ ਸਾਨੂੰ ਕਿਸ਼ਤੀਆਂ ਇਮੀਡੀਏਟਲੀ ਡਿਲੀਵਰ ਕਰ ਸਕਦਾ, ਆਹ ਨੰਬਰ ਇੱਥੇ ਲਿਖੇ ਹੋਏ ਨੇ, ਤੁਹਾਨੂੰ ਬੇਨਤੀ ਹੈ ਇਸ ਨੰਬਰ 'ਚ, ਇਸ ਹੈਲਪਲਾਈਨ ਨੰਬਰ 'ਤੇ ਸਾਨੂੰ ਕੰਟੈਕਟ ਕਰੋ।
ਜੇ ਤੁਸੀਂ ਕੁਝ ਮਦਦ ਕਰਨਾ ਚਾਹੁੰਦੇ ਹੋ, ਜਿਵੇਂ ਤਰਪਾਲਾਂ ਦੀ ਬਹੁਤ ਲੋੜ ਹੈ, ਸੁੱਕੇ ਰਾਸ਼ਨ ਦੀ, ਸੁੱਕੇ ਦੁੱਧ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਹਰੇ ਚਾਰੇ ਦੀ ਲੋੜ ਹੈ, ਭੱਠੇ ਦੀ ਲੋੜ ਹੈ, ਲੇਡੀਜ਼ ਨੂੰ ਸੈਨੀਟਰੀ ਪੈਡਸ ਦੀ ਲੋੜ ਹੈ, ਬੱਚਿਆਂ ਵਾਸਤੇ ਡਾਈਪਰਸ ਦੀ ਲੋੜ ਹੈ, ਹਰ ਤਰ੍ਹਾਂ ਦੀ ਜਿਹੜੀ ਲੋੜ ਹੈਗੀ, ਜੇ ਤੁਸੀਂ ਕੁਝ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਇਸ ਥਾਂ 'ਤੇ ਤੁਸੀਂ ਆਪ ਦੀ ਮਦਦ ਭੇਜ ਸਕਦੇ ਹੋ, ਤਾਂ ਕਿ ਸਾਡੇ ਯੂਥ ਦੇ ਨੌਜਵਾਨ ਜਿਹੜਾ ਵੀ ਇੱਥੇ ਫੋਨ ਕਰ ਰਿਹਾ ਮਦਦ ਵਾਸਤੇ, ਉਹਨਾਂ ਤਾਈਂ ਅਸੀਂ ਮਦਦ ਪਹੁੰਚਾ ਸਕਦੇ ਹਾਂ। ਮੈਂ ਬੇਨਤੀ ਸਿਰਫ ਇੰਨੀ ਕਰਾਂਗੀ, ਕਿਉਂਕਿ ਬਹੁਤ ਸਾਰੇ ਟੈਲੀਫੋਨ ਕਾਲਸ ਇੱਥੇ ਆ ਰਹੇ ਨੇ, ਕਿਉਂਕਿ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਹੈ। ਇਹ ਚੀਜ਼ਾਂ ਉਹਨਾਂ ਵਾਸਤੇ ਜਿਹੜੇ ਪਾਣੀ 'ਚ ਫਸੇ ਹੋਏ ਨੇ, ਜਿਹੜੇ ਆਪਣੇ ਘਰੋਂ ਬਾਹਰ ਨਿਕਲ ਨਹੀਂ ਪਾ ਰਹੇ, ਉਹਨਾਂ ਤਾਈਂ ਰਾਹਤ ਪਹੁੰਚਾਉਣ ਵਾਸਤੇ, ਉਹਨਾਂ ਨੂੰ ਰਾਹਤ ਦੇ ਕੇ ਜਿੱਥੇ ਮੀਂਹ ਪੈ ਰਿਹਾ ਅਜੇ ਉੱਥੋਂ ਵੀ ਲੋਕੀ ਮੰਗਣਾ ਸ਼ੁਰੂ ਕਰ ਰਹੇ ਨੇ, ਲੇਕਿਨ ਇਹ ਹੈਲਪਲਾਈਨ ਨੰਬਰ ਪਹਿਲੇ ਆਪਾਂ ਉਹਨਾਂ ਸਾਰੇ ਜ਼ਿਲ੍ਹਿਆਂ 'ਚ ਜਿਹੜੇ ਪਾਣੀ 'ਚ ਸਾਰੇ ਫਸੇ ਹੋਏ ਨੇ, ਜਿਨ੍ਹਾਂ ਦਾ ਸਭ ਕੁਝ ਰੁਲ ਗਿਆ ਹੈਗਾ। ਸੋ ਜਿੱਥੇ ਮੈਂ ਧੰਨਵਾਦ ਕਰਦੀ ਹਾਂ ਬਠਿੰਡੇ ਦੀ ਸਮੂਹ ਟੀਮ ਨੂੰ, ਮੈਂ ਆਸ ਵੀ ਕਰਦੀ ਹਾਂ ਕਿ ਰਲ ਮਿਲ ਕੇ ਆਪਾਂ ਇਸ ਕਾਰਜ ਨੂੰ ਸਿਰੇ ਲਾਈਏ, ਜਿੱਥੇ ਸਾਰੇ ਪੰਜਾਬ ਦੇ ਲੋਕੀ, ਦੇਸ਼ 'ਚ, ਦੁਨੀਆ 'ਚ ਜਿੱਥੇ ਵੀ ਔਖਿਆਈ ਆਉਂਦੀ ਹੈ, ਜੇ ਕੋਵਿਡ ਆਇਆ ਤਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠਿਆ ਸੀ, ਗੁਰਦੁਆਰਾ ਸੀ, ਅਸੀਂ ਕੋਵਿਡ ਦੇ ਲੰਗਰ ਲਾਏ। ਆਪਣੇ ਇਲਾਕੇ 'ਚ ਵੀ ਕਨਸੈਂਟਰੇਟਰ ਦੇ ਲੰਗਰ ਸਭ ਤੋਂ ਪਹਿਲੇ ਆਪਾਂ ਸ਼ੁਰੂ ਕੀਤੇ, ਦਿੱਲੀ ਹੋਏ, ਹਰ ਥਾਂ ਆਪਾਂ ਕੀਤਾ। ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਲੇਕਿਨ ਸਾਡੇ ਬਾਰੇ ਨਾ ਦੇਸ਼ 'ਚ ਕੋਈ ਸੁਣ ਰਿਹਾ ਹੈਗਾ ਤੇ ਨਾ ਸੂਬੇ 'ਚ ਕੋਈ ਸੁਣ ਰਿਹਾ ਹੈ। ਸੋ ਅਸੀਂ ਰਲ ਮਿਲ ਕੇ ਆਪ ਹੰਭਲਾ ਮਾਰ ਕੇ ਆਪਣੇ ਭੈਣ ਭਰਾਵਾਂ ਦੇ ਕੰਮ ਆਈਏ। ਉਹਨਾਂ ਦੇ ਇਹਦੇ ਬਾਅਦ ਉਹਨਾਂ ਦੇ ਮਕਾਨ ਵੀ ਰਿਪੇਅਰ ਕਰਨ ਦੀ ਲੋੜ ਹੋਊਗੀ, ਜਿਨ੍ਹਾਂ ਦੀ ਫਸਲਾਂ ਰੁਲ ਗਈਆਂ ਉਹਨਾਂ ਨੂੰ ਉਹ ਵੀ ਮਿਹਨਤ ਮਦਦ ਦੀ ਲੋੜ ਹੋਊਗੀ, ਲੇਕਿਨ ਅੱਜ ਜਾਨਾਂ ਬਚਾਉਣ ਦੀ ਲੋੜ ਹੈ। ਉਹਨਾਂ ਦੇ ਪਸ਼ੂ ਡੰਗਰ, ਉਹਨਾਂ ਨੂੰ ਜ਼ਰੂਰੀ ਚੀਜ਼ਾਂ, ਭਾਵੇਂ ਟਾਰਚ ਬੈਟਰੀ ਹੋਏ, ਦਵਾਈ ਹੋਏ, ਜੋ ਤੁਸੀਂ ਪਾ ਸਕਦੇ ਹੋ, ਕੱਪੜੇ, ਜੋ ਯੋਗਦਾਨ ਤੁਸੀਂ ਪਾ ਸਕਦੇ ਹੋ, ਇਹਨਾਂ ਹੈਲਪਲਾਈਨ ਨੰਬਰ 'ਤੇ ਫੋਨ ਕਰਕੇ ਤੁਸੀਂ ਆਪ ਦਾ ਯੋਗਦਾਨ ਜ਼ਰੂਰ ਪਾਓ ਤੇ ਰਲ ਮਿਲ ਕੇ ਅਸੀਂ ਇਹ ਸਮਾਨ ਉਹ ਸਾਰਿਆਂ ਕੋਲ ਪਹੁੰਚਾਈਏ ਜੋ ਵੀ ਇਸ ਨੰਬਰ 'ਤੇ ਆਸ ਤੇ ਉਮੀਦ ਦੇ ਨਾਲ ਜਿਹੜਾ ਫੋਨ ਕਰਦਾ ਹੈ।
ਹਰਮੀਤ ਪਠਾਨ ਮਾਜਰਾ ਦੀ ਮੈਡਮ, ਹਰਮੀਤ ਪਠਾਨ ਮਾਜਰਾ ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਫਰਾਰ ਹੋ ਜਾਣਾ, ਗ੍ਰਿਫਤਾਰੀ ਤੋਂ ਬਾਅਦ ਫਰਾਰ ਹੋ ਜਾਣਾ ਮੌਜੂਦਾ ਐਮਐਲਏ।
ਬੀਬਾ ਜੀ, ਕੀ ਕੀ ਸਮਾਨ ਭੇਜਿਆ? ਬੀਬਾ ਜੀ, ਕੀ ਕੀ ਸਮਾਨ ਹੈਗਾ? ਬੀਬਾ ਜੀ, ਕੀ ਕੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਤੁਸੀਂ ਇਸ ਸਮੇਂ 'ਚ ਜਿੱਥੇ ਪੰਜਾਬ ਸੰਕਟ ਦੇ ਨਾਲ ਜੂਝ ਰਿਹਾ ਹੈ, ਤੁਹਾਨੂੰ ਇਹਨਾਂ ਦੇ ਡਰਾਮਿਆਂ ਦੀ ਪਈ ਹੋਈ ਹੈ।
ਚਲੋ ਜੀ, thank you ਭਾਜੀ।
ਹਾਂ, ਇਹਨਾਂ ਨੇ ਪਹਿਲੇ ਪਹਿਲੇ ਕਿਉਂ ਨਹੀਂ ਆ, ਜਦ ਲੈਂਡ ਪੂਲਿੰਗ ਕਿਉਂ ਨਹੀਂ ਆ? ਛੱਡੋ, ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਇਸ ਨਿਕੰਮੀ ਸਰਕਾਰ ਦੀ ਕੀ ਗੱਲ ਕਰਨੀ ਹੈ, ਜਿਹੜੇ ਆਪਣੇ ਲੋਕਾਂ ਨੂੰ ਛੱਡ ਕੇ ਦੂਜੇ ਵਾਏ ਮੁੱਦਾ ਹਟਾਉਣ ਦੇ, ਧਿਆਨ ਭਟਕਾਉਣ ਦੀ ਇਹਨਾਂ ਦੀ ਸਾਜ਼ਿਸ਼ ਆ।
ਤੇ ਕਾਰਗੁਜ਼ਾਰ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਡਮ?
ਇਹਨਾਂ ਨੂੰ ਮੁਬਾਰਕ ਹੋਏ। ਮੈਂ ਨਹੀਂ ਕੋਈ ਗੱਲ ਕਰਨੀ। ਪਠਾਨਕੋਟ ਚੌਂਕ ਕਿਹਾ ਜਾਂਦਾ ਹੈ ਲੁਧਿਆਣੇ, ਜਲੰਧਰ ਸ਼ਹਿਰ ਦੇ ਵਿੱਚ, ਜਿੱਥੋਂ ਇੱਕ ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਤੇ ਇੱਥੇ ਇੱਕ ਖੋਲਿਆ ਗਿਆ, ਜਿੱਥੇ ਜਿੱਥੇ ਜਿਹਨੂੰ ਜਿਸ ਚੀਜ਼ ਦੀ ਲੋੜ ਹੈ ਉੱਥੇ ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਹੜ੍ਹ ਪੀੜਤ ਇਲਾਕੇ ਦੇ ਲੋਕੀ ਆਪਣੀ ਮੰਗ ਰੱਖ ਸਕਦੇ ਨੇ। ਤੇ ਮੈਂ ਅੱਜ ਬਠਿੰਡੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਪਹਿਲੇ ਵੀ ਜਿਹੜੀ ਬਹੁਤ ਵੱਡੀ ਲੋੜ ਸੀ ਕਿਸ਼ਤੀਆਂ ਦੀ ਤੇ ਪੀਣ ਦੇ ਪਾਣੀ ਦੀ, ਚਾਰ ਦਿਨ ਪਹਿਲੇ ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਇੱਥੋਂ ਕਿਸ਼ਤੀਆਂ ਤੇ ਪੀਣ ਦਾ ਪਾਣੀ ਭੇਜਿਆ। ਅੱਜ ਇੱਕ ਹੋਰ ਟਰੱਕ ਭਰ ਕੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ। ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਔਖੇ ਸਮੇਂ 'ਚ ਉਹ ਹੜ੍ਹ ਪੀੜਤ ਲੋਕਾਂ ਜਿਨ੍ਹਾਂ ਦੇ ਘਰ ਰੁੱਲ ਗਏ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ, ਪਸ਼ੂ ਡੰਗਰ ਰੁੱਲ ਗਏ, ਜਿਹੜੇ ਵਿਚਾਰੇ ਮਜ਼ਦੂਰ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਸੀ, ਉਹਨਾਂ ਦਾ ਸਭ ਕੁਝ ਰੁੱਲ ਗਿਆ, ਛੋਟੇ ਦੁਕਾਨਦਾਰ ਹੁਣ, ਹਰ ਵਰਗ ਬੁਰੀ ਤਰ੍ਹਾਂ ਪੀੜਤ ਹੈਗਾ ਤੇ ਮਹੀਨਾ ਭਰ ਹੋ ਗਿਆ ਜਿੱਥੇ ਪਾਣੀ ਦਸ ਦਸ ਫੁੱਟ ਖੜਿਆ ਹੋਇਆ ਹੈ। ਅੱਜ ਬਹੁਤ ਲੋੜ ਹੈ, ਸਭ ਤੋਂ ਵੱਡੀ ਲੋੜ ਕਿਸ਼ਤੀਆਂ ਦੀ ਹੈਗੀ। ਜੇ ਕਿਸੇ ਇਲਾਕੇ 'ਚ ਕੋਈ ਕਿਸੇ ਨੂੰ ਜਾਣਦਾ ਹੈ ਜਿਹੜੇ ਸਾਨੂੰ ਕਿਸ਼ਤੀਆਂ ਇਮੀਡੀਏਟਲੀ ਡਿਲੀਵਰ ਕਰ ਸਕਦਾ, ਆਹ ਨੰਬਰ ਇੱਥੇ ਲਿਖੇ ਹੋਏ ਨੇ, ਤੁਹਾਨੂੰ ਬੇਨਤੀ ਹੈ ਇਸ ਨੰਬਰ 'ਚ, ਇਸ ਹੈਲਪਲਾਈਨ ਨੰਬਰ 'ਚ ਸਾਨੂੰ ਕੰਟੈਕਟ ਕਰੋ। ਜੇ ਤੁਸੀਂ ਕੁਝ ਮਦਦ ਕਰਨਾ ਚਾਹੁੰਦੇ ਹੋ, ਜਿਵੇਂ ਤਰਪਾਲਾਂ ਦੀ ਬਹੁਤ ਲੋੜ ਹੈ, ਸੁੱਕੇ ਰਾਸ਼ਨ ਦੀ, ਸੁੱਕੇ ਦੁੱਧ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਹਰੇ ਚਾਰੇ ਦੀ ਲੋੜ ਹੈ, ਭੱਠੇ ਦੀ ਲੋੜ ਹੈ, ਲੇਡੀਜ਼ ਨੂੰ ਸੈਨੀਟਰੀ ਪੈਡਸ ਦੀ ਲੋੜ ਹੈ, ਬੱਚਿਆਂ ਵਾਸਤੇ ਡਾਈਪਰਸ ਦੀ ਲੋੜ ਹੈ, ਹਰ ਤਰ੍ਹਾਂ ਦੀ ਜਿਹੜੀ ਲੋੜ ਹੈਗੀ, ਜੇ ਤੁਸੀਂ ਕੁਝ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਇਸ ਥਾਂ 'ਚ ਤੁਸੀਂ ਆਪ ਦੀ ਮਦਦ ਭੇਜ ਸਕਦੇ ਹੋ, ਤਾਂ ਕਿ ਸਾਡੇ ਯੂਥ ਦੇ ਨੌਜਵਾਨ ਜਿਹੜਾ ਵੀ ਇੱਥੇ ਫੋਨ ਕਰ ਰਿਹਾ ਮਦਦ ਵਾਸਤੇ, ਉਹਨਾਂ ਤਾਈਂ ਅਸੀਂ ਮਦਦ ਪਹੁੰਚਾ ਸਕਦੇ ਹਾਂ। ਮੈਂ ਬੇਨਤੀ ਸਿਰਫ ਇੰਨੀ ਕਰਾਂਗੀ, ਕਿਉਂਕਿ ਬਹੁਤ ਸਾਰੇ ਟੈਲੀਫੋਨ ਕਾਲਸ ਇੱਥੇ ਆ ਰਹੇ ਨੇ, ਕਿਉਂਕਿ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਹੈ। ਇਹ ਚੀਜ਼ਾਂ ਉਹਨਾਂ ਵਾਸਤੇ ਜਿਹੜੇ ਪਾਣੀ 'ਚ ਫਸੇ ਹੋਏ ਨੇ, ਜਿਹੜੇ ਆਪਣੇ ਘਰੋਂ ਬਾਹਰ ਨਿਕਲ ਨਹੀਂ ਪਾ ਰਹੇ, ਉਹਨਾਂ ਤਾਈਂ ਰਾਹਤ ਪਹੁੰਚਾਉਣ ਵਾਸਤੇ, ਉਹਨਾਂ ਨੂੰ ਰਾਹਤ ਦੇ ਕੇ ਜਿੱਥੇ ਮੀਂਹ ਪੈ ਰਿਹਾ ਅਜੇ ਉੱਥੋਂ ਵੀ ਲੋਕੀ ਮੰਗਣਾ ਸ਼ੁਰੂ ਕਰ ਰਹੇ ਨੇ, ਲੇਕਿਨ ਇਹ ਹੈਲਪਲਾਈਨ ਨੰਬਰ ਪਹਿਲੇ ਆਪਾਂ ਉਹਨਾਂ ਸਾਰੇ ਜ਼ਿਲ੍ਹਿਆਂ 'ਚ ਜਿਹੜੇ ਪਾਣੀ 'ਚ ਸਾਰੇ ਫਸੇ ਹੋਏ ਨੇ, ਜਿਨ੍ਹਾਂ ਦਾ ਸਭ ਕੁਝ ਰੁੱਲ ਗਿਆ ਹੈਗਾ। ਸੋ ਜਿੱਥੇ ਮੈਂ ਧੰਨਵਾਦ ਕਰਦੀ ਹਾਂ ਬਠਿੰਡੇ ਦੀ ਸਮੂਹ ਟੀਮ ਨੂੰ, ਮੈਂ ਆਸ ਵੀ ਕਰਦੀ ਹਾਂ ਕਿ ਰਲ ਮਿਲ ਕੇ ਆਪਾਂ ਇਸ ਕਾਰਜ ਨੂੰ ਸਿਰੇ ਲਾਈਏ, ਜਿੱਥੇ ਸਾਰੇ ਪੰਜਾਬ ਦੇ ਲੋਕੀ, ਦੇਸ਼ 'ਚ, ਦੁਨੀਆ 'ਚ ਜਿੱਥੇ ਵੀ ਔਖਿਆਈ ਆਉਂਦੀ ਹੈ, ਜੇ ਕੋਵਿਡ ਆਇਆ ਤਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠਿਆ ਸੀ, ਗੁਰਦੁਆਰਾ ਸੀ, ਅਸੀਂ ਕੋਵਿਡ ਦੇ ਲੰਗਰ ਲਾਏ। ਆਪਣੇ ਇਲਾਕੇ 'ਚ ਵੀ ਕਨਸੈਂਟਰੇਟਰ ਦੇ ਲੰਗਰ ਸਭ ਤੋਂ ਪਹਿਲੇ ਆਪਾਂ ਸ਼ੁਰੂ ਕੀਤੇ, ਦਿੱਲੀ ਹੋਏ, ਹਰ ਥਾਂ ਆਪਾਂ ਕੀਤਾ। ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਲੇਕਿਨ ਸਾਡੇ ਬਾਰੇ ਨਾ ਦੇਸ਼ 'ਚ ਕੋਈ ਸੁਣ ਰਿਹਾ ਹੈਗਾ ਤੇ ਨਾ ਸੂਬੇ 'ਚ ਕੋਈ ਸੁਣ ਰਿਹਾ ਹੈ। ਸੋ ਅਸੀਂ ਰਲ ਮਿਲ ਕੇ ਆਪ ਹੰਭਲਾ ਮਾਰ ਕੇ ਆਪਣੇ ਭੈਣ ਭਰਾਵਾਂ ਦੇ ਕੰਮ ਆਈਏ। ਉਹਨਾਂ ਦੇ ਇਹਦੇ ਬਾਅਦ ਉਹਨਾਂ ਦੇ ਮਕਾਨ ਵੀ ਰਿਪੇਅਰ ਕਰਨ ਦੀ ਲੋੜ ਹੋਊਗੀ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ ਉਹਨਾਂ ਨੂੰ ਉਹ ਵੀ ਮਿਹਨਤ ਮਦਦ ਦੀ ਲੋੜ ਹੋਊਗੀ, ਲੇਕਿਨ ਅੱਜ ਜਾਨਾਂ ਬਚਾਉਣ ਦੀ ਲੋੜ ਹੈ। ਉਹਨਾਂ ਦੇ ਪਸ਼ੂ ਡੰਗਰ, ਉਹਨਾਂ ਨੂੰ ਜ਼ਰੂਰੀ ਚੀਜ਼ਾਂ, ਭਾਵੇਂ ਟਾਰਚ ਬੈਟਰੀ ਹੋਏ, ਦਵਾਈ ਹੋਏ, ਜੋ ਤੁਸੀਂ ਪਾ ਸਕਦੇ ਹੋ, ਕੱਪੜੇ, ਜੋ ਯੋਗਦਾਨ ਤੁਸੀਂ ਪਾ ਸਕਦੇ ਹੋ, ਇਹਨਾਂ ਹੈਲਪਲਾਈਨ ਨੰਬਰ 'ਤੇ ਫੋਨ ਕਰਕੇ ਤੁਸੀਂ ਆਪ ਦਾ ਯੋਗਦਾਨ ਜ਼ਰੂਰ ਪਾਓ ਤੇ ਰਲ ਮਿਲ ਕੇ ਅਸੀਂ ਇਹ ਸਮਾਨ ਉਹ ਸਾਰਿਆਂ ਕੋਲ ਪਹੁੰਚਾਈਏ ਜੋ ਵੀ ਇਸ ਨੰਬਰ 'ਤੇ ਆਸ ਤੇ ਉਮੀਦ ਦੇ ਨਾਲ ਜਿਹੜਾ ਫੋਨ ਕਰਦਾ ਹੈ।
ਹਰਮੀਤ ਪਠਾਨ ਮਾਜਰੇ ਦੀ ਮੈਡਮ।
ਚਲੋ, thank you ਭਾਜੀ।
ਹਰਮੀਤ ਪਠਾਨ ਮਾਜਰਾ ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਫਰਾਰ ਹੋ ਜਾਣਾ, ਗ੍ਰਿਫਤਾਰੀ ਤੋਂ ਬਾਅਦ ਫਰਾਰ ਹੋ ਜਾਣਾ ਮੌਜੂਦਾ ਐਮਐਲਏ।
ਬੀਬਾ ਜੀ, ਕੀ ਕੀ ਸਮਾਨ ਹੈਗਾ? ਬੀਬਾ ਜੀ, ਕੀ ਕੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਤੁਸੀਂ ਇਸ ਸਮੇਂ 'ਚ ਜਿੱਥੇ ਪੰਜਾਬ ਸੰਕਟ ਦੇ ਨਾਲ ਜੂਝ ਰਿਹਾ ਹੈ, ਤੁਹਾਨੂੰ ਇਹਨਾਂ ਦੇ ਡਰਾਮਿਆਂ ਦੀ ਪਈ ਹੋਈ ਹੈ।
ਚਲੋ ਜੀ, thank you ਭਾਜੀ।
ਹਾਂ, ਇਹ ਇਹਨਾਂ ਨੇ ਪਹਿਲੇ ਪਹਿਲੇ ਕਿਉਂ ਨਹੀਂ ਆ, ਜਦ ਲੈਂਡ ਪੂਲਿੰਗ ਕਿਉਂ ਨਹੀਂ ਆ? ਛੱਡੋ, ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਇਸ ਨਿਕੰਮੀ ਸਰਕਾਰ ਦੀ ਕੀ ਗੱਲ ਕਰਨੀ ਹੈ, ਜਿਹੜੇ ਆਪਣੇ ਲੋਕਾਂ ਨੂੰ ਛੱਡ ਕੇ ਦੂਜੇ ਵਾਏ ਮੁੱਦਾ ਹਟਾਉਣ ਦੇ, ਧਿਆਨ ਭਟਕਾਉਣ ਦੀ ਇਹਨਾਂ ਦੀ ਸਾਜ਼ਿਸ਼ ਹੈ।
ਤੇ ਕਾਰਗੁਜ਼ਾਰ
ਇਹਨਾਂ ਨੂੰ ਮੁਬਾਰਕ ਹੋਵੇ। ਮੈਂ ਨਹੀਂ ਕੋਈ
ਚਲੋ ਜੀ,
ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ
ਗੱਲ ਕਰਨੀ।
thank you ਭਾਜੀ।
ਮੈਡਮ? ਕਾਰ
ਪਠਾਨਕੋਟ ਚੌਂਕ ਕਿਹਾ ਜਾਂਦਾ ਹੈ ਲੁਧਿਆਣੇ, ਜਲੰਧਰ ਸ਼ਹਿਰ ਦੇ ਵਿੱਚ, ਜਿੱਥੋਂ ਇੱਕ ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਤੇ ਇੱਥੇ ਇੱਕ ਖੋਲਿਆ ਗਿਆ, ਜਿੱਥੇ ਜਿੱਥੇ ਜਿਹਨੂੰ ਜਿਸ ਚੀਜ਼ ਦੀ ਲੋੜ ਹੈ, ਉੱਥੇ ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਹੜ੍ਹ ਪੀੜਤ ਇਲਾਕੇ ਦੇ ਲੋਕੀ ਆਪਣੀ ਮੰਗ ਰੱਖ ਸਕਦੇ ਨੇ। ਤੇ ਮੈਂ ਅੱਜ ਬਠਿੰਡੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਹਿਲੇ ਵੀ ਜਿਹੜੀ ਬਹੁਤ ਵੱਡੀ ਲੋੜ ਸੀ ਕਿਸ਼ਤੀਆਂ ਦੀ ਤੇ ਪੀਣ ਦੇ ਪਾਣੀ ਦੀ, ਚਾਰ ਦਿਨ ਪਹਿਲੇ ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਇੱਥੋਂ ਕਿਸ਼ਤੀਆਂ ਤੇ ਪੀਣ ਦਾ ਪਾਣੀ ਭੇਜਿਆ। ਅੱਜ ਇੱਕ ਹੋਰ ਟਰੱਕ ਭਰ ਕੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ। ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਔਖੇ ਸਮੇਂ 'ਚ ਉਹ ਹੜ੍ਹ ਪੀੜਤ ਲੋਕਾਂ ਜਿਨ੍ਹਾਂ ਦੇ ਘਰ ਰੁੱਲ ਗਏ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ, ਪਸ਼ੂ ਡੰਗਰ ਰੁੱਲ ਗਏ, ਜਿਹੜੇ ਵਿਚਾਰੇ ਮਜ਼ਦੂਰ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਸੀ, ਉਹਨਾਂ ਦਾ ਸਭ ਕੁਝ ਰੁੱਲ ਗਿਆ, ਛੋਟੇ ਦੁਕਾਨਦਾਰ ਹੁਣ, ਹਰ ਵਰਗ ਬੁਰੀ ਤਰ੍ਹਾਂ ਪੀੜਤ ਹੈਗਾ ਤੇ ਮਹੀਨਾ ਭਰ ਹੋ ਗਿਆ ਜਿੱਥੇ ਪਾਣੀ ਦਸ ਦਸ ਫੁੱਟ ਖੜਿਆ ਹੋਇਆ ਹੈ। ਅੱਜ ਬਹੁਤ ਲੋੜ ਹੈ, ਸਭ ਤੋਂ ਵੱਡੀ ਲੋੜ ਕਿਸ਼ਤੀਆਂ ਦੀ ਹੈਗੀ। ਜੇ ਕਿਸੇ ਇਲਾਕੇ 'ਚ ਕੋਈ ਕਿਸੇ ਨੂੰ ਜਾਣਦਾ ਹੈ ਜਿਹੜੇ ਸਾਨੂੰ ਕਿਸ਼ਤੀਆਂ ਇਮੀਡੀਏਟਲੀ ਡਿਲੀਵਰ ਕਰ ਸਕਦਾ, ਆਹ ਨੰਬਰ ਇੱਥੇ ਲਿਖੇ ਹੋਏ ਨੇ, ਤੁਹਾਨੂੰ ਬੇਨਤੀ ਹੈ ਇਸ ਨੰਬਰ 'ਚ, ਇਸ ਹੈਲਪਲਾਈਨ ਨੰਬਰ 'ਚ ਸਾਨੂੰ ਕੰਟੈਕਟ ਕਰੋ। ਜੇ ਤੁਸੀਂ ਕੁਝ ਮਦਦ ਕਰਨਾ ਚਾਹੁੰਦੇ ਹੋ, ਜਿਵੇਂ ਤਰਪਾਲਾਂ ਦੀ ਬਹੁਤ ਲੋੜ ਹੈ, ਸੁੱਕੇ ਰਾਸ਼ਨ ਦੀ, ਸੁੱਕੇ ਦੁੱਧ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਹਰੇ ਚਾਰੇ ਦੀ ਲੋੜ ਹੈ, ਭੱਠੇ ਦੀ ਲੋੜ ਹੈ, ਲੇਡੀਜ਼ ਨੂੰ ਸੈਨੀਟਰੀ ਪੈਡਸ ਦੀ ਲੋੜ ਹੈ, ਬੱਚਿਆਂ ਵਾਸਤੇ ਡਾਈਪਰਸ ਦੀ ਲੋੜ ਹੈ, ਹਰ ਤਰ੍ਹਾਂ ਦੀ ਜਿਹੜੀ ਲੋੜ ਹੈਗੀ, ਜੇ ਤੁਸੀਂ ਕੁਝ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਇਸ ਥਾਂ 'ਤੇ ਤੁਸੀਂ ਆਪ ਦੀ ਮਦਦ ਭੇਜ ਸਕਦੇ ਹੋ, ਤਾਂ ਕਿ ਸਾਡੇ ਯੂਥ ਦੇ ਨੌਜਵਾਨ ਜਿਹੜਾ ਵੀ ਇੱਥੇ ਫੋਨ ਕਰ ਰਿਹਾ ਮਦਦ ਵਾਸਤੇ, ਉਹਨਾਂ ਤਾਈਂ ਅਸੀਂ ਮਦਦ ਪਹੁੰਚਾ ਸਕਦੇ ਹਾਂ। ਮੈਂ ਬੇਨਤੀ ਸਿਰਫ ਇੰਨੀ ਕਰਾਂਗੀ, ਕਿਉਂਕਿ ਬਹੁਤ ਸਾਰੇ ਟੈਲੀਫੋਨ ਕਾਲਸ ਇੱਥੇ ਆ ਰਹੇ ਨੇ, ਕਿਉਂਕਿ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਹੈ। ਇਹ ਚੀਜ਼ਾਂ ਉਹਨਾਂ ਵਾਸਤੇ ਜਿਹੜੇ ਪਾਣੀ 'ਚ ਫਸੇ ਹੋਏ ਨੇ, ਜਿਹੜੇ ਆਪਣੇ ਘਰੋਂ ਬਾਹਰ ਨਿਕਲ ਨਹੀਂ ਪਾ ਰਹੇ, ਉਹਨਾਂ ਤਾਈਂ ਰਾਹਤ ਪਹੁੰਚਾਉਣ ਵਾਸਤੇ, ਉਹਨਾਂ ਨੂੰ ਰਾਹਤ ਦੇ ਕੇ ਜਿੱਥੇ ਮੀਂਹ ਪੈ ਰਿਹਾ ਅਜੇ ਉੱਥੋਂ ਵੀ ਲੋਕੀ ਮੰਗਣਾ ਸ਼ੁਰੂ ਕਰ ਰਹੇ ਨੇ, ਲੇਕਿਨ ਇਹ ਹੈਲਪਲਾਈਨ ਨੰਬਰ ਪਹਿਲੇ ਆਪਾਂ ਉਹਨਾਂ ਸਾਰੇ ਜ਼ਿਲ੍ਹਿਆਂ 'ਚ ਜਿਹੜੇ ਪਾਣੀ 'ਚ ਸਾਰੇ ਫਸੇ ਹੋਏ ਨੇ, ਜਿਨ੍ਹਾਂ ਦਾ ਸਭ ਕੁਝ ਰੁੱਲ ਗਿਆ ਹੈਗਾ। ਸੋ ਜਿੱਥੇ ਮੈਂ ਧੰਨਵਾਦ ਕਰਦੀ ਹਾਂ ਬਠਿੰਡੇ ਦੀ ਸਮੂਹ ਟੀਮ ਨੂੰ, ਮੈਂ ਆਸ ਵੀ ਕਰਦੀ ਹਾਂ ਕਿ ਰਲ ਮਿਲ ਕੇ ਆਪਾਂ ਇਸ ਕਾਰਜ ਨੂੰ ਸਿਰੇ ਲਾਈਏ, ਜਿੱਥੇ ਸਾਰੇ ਪੰਜਾਬ ਦੇ ਲੋਕੀ, ਦੇਸ਼ 'ਚ, ਦੁਨੀਆ 'ਚ ਜਿੱਥੇ ਵੀ ਔਖਿਆਈ ਆਉਂਦੀ ਹੈ। ਜੇ ਕੋਵਿਡ ਆਇਆ ਤਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠਿਆ ਸੀ, ਗੁਰਦੁਆਰਾ ਸੀ, ਅਸੀਂ ਕੋਵਿਡ ਦੇ ਲੰਗਰ ਲਾਏ। ਆਪਣੇ ਇਲਾਕੇ 'ਚ ਵੀ ਕਨਸੈਂਟਰੇਟਰ ਦੇ ਲੰਗਰ ਸਭ ਤੋਂ ਪਹਿਲੇ ਆਪਾਂ ਸ਼ੁਰੂ ਕੀਤੇ। ਦਿੱਲੀ ਹੋਏ, ਹਰ ਥਾਂ ਆਪਾਂ ਕੀਤਾ। ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਲੇਕਿਨ ਸਾਡੇ ਬਾਰੇ ਨਾ ਦੇਸ਼ 'ਚ ਕੋਈ ਸੁਣ ਰਿਹਾ ਹੈਗਾ ਤੇ ਨਾ ਸੂਬੇ 'ਚ ਕੋਈ ਸੁਣ ਰਿਹਾ ਹੈ। ਸੋ ਅਸੀਂ ਰਲ ਮਿਲ ਕੇ ਆਪ ਹੰਭਲਾ ਮਾਰ ਕੇ ਆਪਣੇ ਭੈਣ ਭਰਾਵਾਂ ਦੇ ਕੰਮ ਆਈਏ। ਉਹਨਾਂ ਦੇ ਇਹਦੇ ਬਾਅਦ ਉਹਨਾਂ ਦੇ ਮਕਾਨ ਵੀ ਰਿਪੇਅਰ ਕਰਨ ਦੀ ਲੋੜ ਹੋਊਗੀ, ਜਿਨ੍ਹਾਂ ਦੀ ਫਸਲਾਂ ਰੁਲ ਗਈਆਂ ਉਹਨਾਂ ਨੂੰ ਉਹ ਵੀ ਮਿਹਨਤ ਮਦਦ ਦੀ ਲੋੜ ਹੋਊਗੀ, ਲੇਕਿਨ ਅੱਜ ਜਾਨਾਂ ਬਚਾਉਣ ਦੀ ਲੋੜ ਹੈ। ਉਹਨਾਂ ਦੇ ਪਸ਼ੂ ਡੰਗਰ, ਉਹਨਾਂ ਨੂੰ ਜ਼ਰੂਰੀ ਚੀਜ਼ਾਂ, ਭਾਵੇਂ ਟਾਰਚ ਬੈਟਰੀ ਹੋਏ, ਦਵਾਈ ਹੋਏ, ਜੋ ਤੁਸੀਂ ਪਾ ਸਕਦੇ ਹੋ, ਕੱਪੜੇ, ਜੋ ਯੋਗਦਾਨ ਤੁਸੀਂ ਪਾ ਸਕਦੇ ਹੋ, ਇਹਨਾਂ ਹੈਲਪਲਾਈਨ ਨੰਬਰ 'ਤੇ ਫੋਨ ਕਰਕੇ ਤੁਸੀਂ ਆਪ ਦਾ ਯੋਗਦਾਨ ਜ਼ਰੂਰ ਪਾਓ ਤੇ ਰਲ ਮਿਲ ਕੇ ਅਸੀਂ ਇਹ ਸਮਾਨ ਉਹ ਸਾਰਿਆਂ ਕੋਲ ਪਹੁੰਚਾਈਏ ਜੋ ਵੀ ਇਸ ਨੰਬਰ 'ਤੇ ਆਸ ਤੇ ਉਮੀਦ ਦੇ ਨਾਲ ਜਿਹੜਾ ਫੋਨ ਕਰਦਾ ਹੈ।
ਹਰਮੀਤ ਪਠਾਨ ਮਾਜਰਾ ਦੀ ਮੈਡਮ, ਹਰਮੀਤ ਪਠਾਨ ਮਾਜਰਾ ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਫਰਾਰ ਹੋ ਜਾਣਾ, ਗ੍ਰਿਫਤਾਰੀ ਤੋਂ ਬਾਅਦ ਫਰਾਰ ਹੋ ਜਾਣਾ ਮੌਜੂਦਾ ਐਮਐਲਏ।
ਬੀਬਾ ਜੀ, ਕੀ ਕੀ ਸਮਾਨ ਭੇਜਿਆ? ਬੀਬਾ ਜੀ, ਕੀ ਕੀ ਸਮਾਨ ਹੈਗਾ? ਬੀਬਾ ਜੀ, ਕੀ ਕੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਤੁਸੀਂ ਇਸ ਸਮੇਂ 'ਚ ਜਿੱਥੇ ਪੰਜਾਬ ਸੰਕਟ ਦੇ ਨਾਲ ਜੂਝ ਰਿਹਾ ਹੈ, ਤੁਹਾਨੂੰ ਇਹਨਾਂ ਦੇ ਡਰਾਮਿਆਂ ਦੀ ਪਈ ਹੋਈ ਹੈ।
ਚਲੋ ਜੀ, thank you ਭਾਜੀ।
ਹਾਂ, ਇਹਨਾਂ ਨੇ ਪਹਿਲੇ ਪਹਿਲੇ ਕਿਉਂ ਨਹੀਂ ਆ, ਜਦ ਲੈਂਡ ਪੂਲਿੰਗ ਕਿਉਂ ਨਹੀਂ ਆ? ਛੱਡੋ, ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਇਸ ਨਿਕੰਮੀ ਸਰਕਾਰ ਦੀ ਕੀ ਗੱਲ ਕਰਨੀ ਹੈ, ਜਿਹੜੇ ਆਪਣੇ ਲੋਕਾਂ ਨੂੰ ਛੱਡ ਕੇ ਦੂਜੇ ਵਾਏ ਮੁੱਦਾ ਹਟਾਉਣ ਦੇ, ਧਿਆਨ ਭਟਕਾਉਣ ਦੀ ਇਹਨਾਂ ਦੀ ਸਾਜ਼ਿਸ਼ ਹੈ।
ਤੇ ਕਾਰਗੁਜ਼ਾਰ ਕਾਰਗੁਜ਼ਾਰੀ ਨੂੰ
ਇਹਨਾਂ ਨੂੰ ਮੁਬਾਰਕ ਹੋਏ, ਮੈਂ ਨਹੀਂ ਕੋਈ ਗੱਲ
ਚਲੋ ਜੀ, thank you
ਕਿਸ ਤਰ੍ਹਾਂ ਦੇਖਦੇ ਹੋ
ਕਰਨੀ।
ਭਾਜੀ।
ਮੈਡਮ? ਕਾਰ
ਪਠਾਨਕੋਟ ਚੌਂਕ ਕਿਹਾ ਜਾਂਦਾ ਹੈ ਲੁਧਿਆਣੇ, ਜਲੰਧਰ ਸ਼ਹਿਰ ਦੇ ਵਿੱਚ, ਜਿੱਥੋਂ ਇੱਕ ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਤੇ ਇੱਥੇ ਇੱਕ ਖੋਲਿਆ ਗਿਆ, ਜਿੱਥੇ ਜਿੱਥੇ ਜਿਹਨੂੰ ਜਿਸ ਚੀਜ਼ ਦੀ ਲੋੜ ਹੈ ਉੱਥੇ ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਹੜ੍ਹ ਪੀੜਤ ਇਲਾਕੇ ਦੇ ਲੋਕੀ ਆਪਣੀ ਮੰਗ ਰੱਖ ਸਕਦੇ ਨੇ। ਤੇ ਮੈਂ ਅੱਜ ਬਠਿੰਡੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਪਹਿਲੇ ਵੀ ਜਿਹੜੀ ਬਹੁਤ ਵੱਡੀ ਲੋੜ ਸੀ ਕਿਸ਼ਤੀਆਂ ਦੀ ਤੇ ਪੀਣ ਦੇ ਪਾਣੀ ਦੀ, ਚਾਰ ਦਿਨ ਪਹਿਲੇ ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਇੱਥੋਂ ਕਿਸ਼ਤੀਆਂ ਤੇ ਪੀਣ ਦਾ ਪਾਣੀ ਭੇਜਿਆ। ਅੱਜ ਇੱਕ ਹੋਰ ਟਰੱਕ ਭਰ ਕੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ। ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਔਖੇ ਸਮੇਂ 'ਚ ਉਹ ਹੜ੍ਹ ਪੀੜਤ ਲੋਕਾਂ ਜਿਨ੍ਹਾਂ ਦੇ ਘਰ ਰੁੱਲ ਗਏ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ, ਪਸ਼ੂ ਡੰਗਰ ਰੁੱਲ ਗਏ, ਜਿਹੜੇ ਵਿਚਾਰੇ ਮਜ਼ਦੂਰ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਸੀ, ਉਹਨਾਂ ਦਾ ਸਭ ਕੁਝ ਰੁੱਲ ਗਿਆ, ਛੋਟੇ ਦੁਕਾਨਦਾਰ ਹੁਣ, ਹਰ ਵਰਗ ਬੁਰੀ ਤਰ੍ਹਾਂ ਪੀੜਤ ਹੈਗਾ ਤੇ ਮਹੀਨਾ ਭਰ ਹੋ ਗਿਆ ਜਿੱਥੇ ਪਾਣੀ ਦਸ ਦਸ ਫੁੱਟ ਖੜਿਆ ਹੋਇਆ ਹੈ। ਅੱਜ ਬਹੁਤ ਲੋੜ ਹੈ, ਸਭ ਤੋਂ ਵੱਡੀ ਲੋੜ ਕਿਸ਼ਤੀਆਂ ਦੀ ਹੈਗੀ। ਜੇ ਕਿਸੇ ਇਲਾਕੇ 'ਚ ਕੋਈ ਕਿਸੇ ਨੂੰ ਜਾਣਦਾ ਹੈ ਜਿਹੜੇ ਸਾਨੂੰ ਕਿਸ਼ਤੀਆਂ ਇਮੀਡੀਏਟਲੀ ਡਿਲੀਵਰ ਕਰ ਸਕਦਾ, ਆਹ ਨੰਬਰ ਇੱਥੇ ਲਿਖੇ ਹੋਏ ਨੇ, ਤੁਹਾਨੂੰ ਬੇਨਤੀ ਹੈ ਇਸ ਨੰਬਰ 'ਚ, ਇਸ ਹੈਲਪਲਾਈਨ ਨੰਬਰ 'ਚ ਸਾਨੂੰ ਕੰਟੈਕਟ ਕਰੋ। ਜੇ ਤੁਸੀਂ ਕੁਝ ਮਦਦ ਕਰਨਾ ਚਾਹੁੰਦੇ ਹੋ, ਜਿਵੇਂ ਤਰਪਾਲਾਂ ਦੀ ਬਹੁਤ ਲੋੜ ਹੈ, ਸੁੱਕੇ ਰਾਸ਼ਨ ਦੀ, ਸੁੱਕੇ ਦੁੱਧ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਹਰੇ ਚਾਰੇ ਦੀ ਲੋੜ ਹੈ, ਭੱਠੇ ਦੀ ਲੋੜ ਹੈ, ਲੇਡੀਜ਼ ਨੂੰ ਸੈਨੀਟਰੀ ਪੈਡਸ ਦੀ ਲੋੜ ਹੈ, ਬੱਚਿਆਂ ਵਾਸਤੇ ਡਾਈਪਰਸ ਦੀ ਲੋੜ ਹੈ। ਹਰ ਤਰ੍ਹਾਂ ਦੀ ਜਿਹੜੀ ਲੋੜ ਹੈਗੀ, ਜੇ ਤੁਸੀਂ ਕੁਝ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਇਸ ਥਾਂ 'ਚ ਤੁਸੀਂ ਆਪ ਦੀ ਮਦਦ ਭੇਜ ਸਕਦੇ ਹੋ, ਤਾਂ ਕਿ ਸਾਡੇ ਯੂਥ ਦੇ ਨੌਜਵਾਨ ਜਿਹੜਾ ਵੀ ਇੱਥੇ ਫੋਨ ਕਰ ਰਿਹਾ ਮਦਦ ਵਾਸਤੇ, ਉਹਨਾਂ ਤਾਈਂ ਅਸੀਂ ਮਦਦ ਪਹੁੰਚਾ ਸਕਦੇ ਹਾਂ। ਮੈਂ ਬੇਨਤੀ ਸਿਰਫ ਇੰਨੀ ਕਰਾਂਗੀ, ਕਿਉਂਕਿ ਬਹੁਤ ਸਾਰੇ ਟੈਲੀਫੋਨ ਕਾਲਸ ਇੱਥੇ ਆ ਰਹੇ ਨੇ, ਕਿਉਂਕਿ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਹੈ।